ਅੱਜ ਹੀ ਮੈਂ ਜਾ ਰਿਹਾ ਆਪਣੇ ਦੋਸਤਾਂ ਨਾਲ malout, ਇੱਕ ਦੋ ਕੰਮ ਹੈ। ਤੇ ਸਭ ਤੋਂ ਵੱਡੀ ਗੱਲ, ਅਮਰੀਕਾ ਦਾ ਵੀਜ਼ਾ ਵੈਸੇ ਹੁਣ ਲੱਗ ਰਹੇ ਆ, ਜੇ ਕਿਸੇ ਨੇ ਲਵਾਉਣੇ ਆ ਤਾਂ ਉਹਦਾ ਮੈਂ ਤੁਹਾਨੂੰ ਪ੍ਰੋਸੀਜਰ ਦੱਸੂੰਗਾ, ਸਿਰਫ $185 'ਚ। ਆਹ ਗੱਡੀ ਕਿੱਡੀ ਵਿਚਾਲੇ ਖੜੀ ਹੈ ਯਾਰ, ਦੇਖੋ ਬੁਰਾ ਹਾਲ ਹੋਇਆ ਪਿਆ ਇੰਨੀ ਠੰਡ ਦੇ ਵਿੱਚ। ਤੁਸੀਂ ਵੇਖ ਲਓ, ਡੱਲੇਵਾਲ ਸਾਹਿਬ ਵੀ ਤੇ ਆਪਣੇ ਕਿਸਾਨ ਭਰਾ ਵੀ ਵਿਚਾਰੇ ਧਰਨਿਆਂ ਤੇ ਬੈਠੇ ਆ, ਤੇ ਤਾਂ ਕਰਕੇ ਸਰਕਾਰ ਨੂੰ ਇਸ ਚੀਜ਼ ਵੱਲ ਧਿਆਨ ਦੇਣਾ ਚਾਹੀਦਾ। ਨਾਰਥਰਨ ਬੱਸ ਜਾਂਦੀ ਸੀ ਸਾਡੇ ਪਿੰਡੋਂ, ਮਤਲਬ ਰਾਜਸਥਾਨ, 12 ਵਜੇ ਦਾ ਟਾਈਮ ਹੁੰਦਾ ਸੀ ਤੇ ਹਰੀਪੁਰੇ ਠੇਕੇ ਖੁੱਲ੍ਹੇ ਹੁੰਦੇ ਸੀ ਤੇ ਬੜੀ ਉਹ ਡੱਟੀ ਜਾਂਦੀ ਹੁੰਦੀ ਸੀ। 12 ਮਹੀਨੇ 30 ਦਿਨ ਠੰਡ ਹੋਵੇ, ਹਨੇਰੀ ਹੋਵੇ, ਤੂਫਾਨ ਹੋਵੇ, ਕਿਸਾਨ ਨੇ ਆਪਦਾ ਕੰਮ ਕਰਨਾ ਹੀ ਹੁੰਦਾ। ਤੇ ਧੰਨ ਆ, ਤੁਸੀਂ ਵੇਖ ਲਓ ਪੋਹ ਦੇ ਮਹੀਨੇ ਜਿਹੜੇ ਪਾਣੀ ਦੀਆਂ ਵਾਰੀਆਂ ਲਾਉਂਦੇ ਆ। ਇਹ ਗਲਤ ਗੱਲ ਹੈ? ਤੁਸੀਂ ਨੰਗੇ ਪੈਰੀ ਤੁਰ ਕੇ ਮਾੜਾ 1 ਕਿਲੋਮੀਟਰ ਤੁਰ ਲਓ, ਪੈਰ ਠਰ ਜਾਂਦੇ, ਤੇ ਇਹਨਾਂ ਨੇ ਹੁਣ ਵਾਹਨ 'ਚ ਵੜਨਾ, ਵੇਖ ਲਓ ਤੁਸੀਂ।
ਆਪਾਂ ਨਵਾਂ ਚੈਨਲ ਬਣਾ ਲਿਆ ਜੀ YouTube ਤੇ, ਗੱਗੂ malout, ਤੇ ਸਾਰੇ ਵੀਰ ਸਾਥ ਦਿਓ ਜੀ।
ਜਵਾਕ ਪਾਣੀ 'ਚ ਡਿੱਗ ਪਿਆ ਸੀ।
ਐਂ ਕਿਵੇਂ?
ਖੇਡੀ ਜਾਂਦੇ ਸੀਗੇ।
ਹਾਂ,
ਵੈਸੇ ਹੀ ਬਸ ਉਹ ਪੈਰ ਤਿਲਕ ਗਿਆ, ਉਬਲਦਾ ਪਾਣੀ ਸੀਗਾ।
ਹਜੇ ਆਪਣੀਆਂ ਰੋਡਵੇਜ਼ ਬਹੁਤ ਚੰਗੀਆਂ ਐ ਥਾਈਲੈਂਡ ਦੇ ਮੁਕਾਬਲੇ।
ਇੱਥੇ ਪੂਰੀ ਵੀਡੀਓ ਬਣਾਵਾਂਗੇ ਆਪਾਂ।
ਹਾਂ, ਕੱਲ੍ਹ ਨੂੰ ਪੱਕਾ ਲੈ। ਜਿਹੜੇ ਬਰਗਰ ਕਿਸ ਟਾਈਮ ਬਠਿੰਡੇ ਖਾਣ ਜਾਂਦੇ ਹੁੰਦੇ ਸੀ, ਅੱਜ ਪਿੰਡ ਬਣਾਉਂਦਾ ਬਾਈ। ਇਹ ਆਲ ਰਾਊਂਡਰ ਬੰਦਾ ਮਸ਼ੀਨਰੀ ਦਾ, ਤੁਹਾਨੂੰ ਕੋਈ ਵੀ ਕੰਮ ਆ, JCB ਤੋਂ ਲੈ ਕੇ ਭਰਤ ਤੋਂ ਲੈ ਕੇ ਕੱਲੀ ਕੱਲੀ ਚੀਜ਼ ਬਾਈ ਕੋਲ ਹੁੰਦੀ ਹੈ। ਸਾਡੇ ਪਿੰਡ ਦੇ ਨੌਜਵਾਨ। ਸਾਹਮਣੇ ਆ ਗਈ ਚੁੱਗ ਦੀ ਦੁਕਾਨ। ਚੁੱਗ ਦਾ ਕੰਮ ਸੀ ਮੋਬਾਈਲਾਂ ਦਾ, ਜਦੋਂ ਨੋਕੀਆ ਦੇ ਫੋਨ ਹੁੰਦੇ ਸੀ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਅੱਜ ਹੀ ਮੈਂ ਜਾ ਰਿਹਾ ਆਪਣੇ ਦੋਸਤਾਂ ਨਾਲ malout, ਇੱਕ ਦੋ ਕੰਮ ਹੈ। ਇੱਕ ਬਾਈ ਆਪਣੇ ਅਨਮੋਲ ਮਾਨ ਸਾਹਿਬ, ਉਹਨਾਂ ਦੇ ਦੋਸਤ ਹੈ, ਮੇਰੇ ਵੀ ਦੋਸਤ ਹੈ, ਬਾਈ ਗੱਗੂ malout ਤੋਂ। ਉਹਨਾਂ ਨੇ ਨਵਾਂ YouTube channel ਬਣਾਇਆ, ਉਹਨਾਂ ਨੂੰ ਜਾਣਕਾਰੀ ਵੀ ਦੇਣੀ ਹੈ। ਤੇ ਬਾਕੀ ਆਪਾਂ video ਪਾਵਾਂਗੇ ਵੀ, ਲਿੰਕ ਵੀ ਨਾਲ ਡਿਸਕ੍ਰਿਪਸ਼ਨ 'ਚ ਪਾਵਾਂਗੇ। ਤੁਸੀਂ ਬਾਈ ਦੀ ਵੱਧ ਤੋਂ ਸਪੋਰਟ ਕਰਨੀ ਹੈ, ਤੁਹਾਨੂੰ ਬਹੁਤ ਘੈਂਟ ਘੈਂਟ vlog ਦਿਖਾਊਗਾ, ਤੁਰਦਾ ਫਿਰਦਾ ਬੰਦਾ ਯਾਰਾਂ ਦਾ ਯਾਰ ਹੈ। ਬਾਕੀ ਸਾਰੇ ਤੁਸੀਂ ਜਾਣਦੇ ਹੋ, video ਵੇਖ ਕੇ ਤੁਹਾਨੂੰ ਪਤਾ ਲੱਗ ਹੀ ਜਾਊਗਾ, ਖਾਸ ਕਰ ਆਪਣੇ malout ਵਾਲਿਆਂ ਨੂੰ। ਹਾਂਜੀ ਦੋਸਤੋ, ਇਹ ਆਪਣਾ ਦੋਸਤ ਗੱਗੂ malout ਤੋਂ, ਸਾਰੇ ਤੁਸੀਂ ਜਾਣਦੇ ਹੋ, ਕਿਸੇ ਜਾਣ ਪਛਾਣ ਦਾ ਮੁਹਤਾਜ ਨਹੀਂ। ਤੇ ਬਾਈ ਗੱਗੂ ਨੇ ਨਵਾਂ ਚੈਨਲ ਬਣਾਇਆ ਤੇ ਤੁਹਾਨੂੰ ਪਤਾ 24 ਘੰਟੇ ਡਿਊਟੀ ਬਾਈ ਗੱਗੂ ਦੀ malout ਹੀ ਹੁੰਦੀ ਹੈ, ਤੇ ਤੁਹਾਨੂੰ ਨਵੀਆਂ ਨਵੀਆਂ video ਦਿਖਾਇਆ ਕਰੂ ਬਾਈ। ਤੇ ਬਾਕੀ ਬਾਈ ਨਾਲ ਕਰਦੇ ਹਾਂ ਗੱਲਬਾਤ। ਬਾਈ ਜੀ, ਕੀ ਹਾਲ ਨੇ?
ਬਹੁਤ ਵਧੀਆ ਮਾਨ ਸਾਹਿਬ, ਬਹੁਤ ਵਧੀਆ ਜੀ।
ਹੋਰ ਠੀਕ ਹੋ ਜੀ?
ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਵੀਰਾਂ ਨੂੰ। ਤੇ ਆਪਾਂ ਨਵਾਂ ਚੈਨਲ ਬਣਾ ਲਿਆ ਜੀ YouTube ਤੇ, ਗੱਗੂ malout, ਤੇ ਸਾਰੇ ਵੀਰ ਸਾਥ ਦਿਓ ਜੀ। ਆਪਾਂ ਵਧੀਆ ਵਧੀਆ video ਤੁਹਾਡੇ ਵਾਸਤੇ ਪਾਇਆ ਕਰਾਂਗੇ ਜੀ, ਮਨੋਰੰਜਨ ਵੀ ਕਰਾਇਆ ਕਰਾਂਗੇ ਤੁਹਾਡਾ, ਨਵੀਆਂ ਚੀਜ਼ਾਂ ਵੀ ਵਿਖਾਇਆ ਕਰਾਂਗੇ ਵੀਰੇ। ਤੇ ਮਾਨ ਸਾਹਿਬ ਬਾਰੇ ਭਰਾ ਸਾਰੇ ਕਹਿੰਦੇ ਵੀ ਬਣਾਓ ਚੈਨਲ।
ਹੋਰ ਨਹੀਂ, ਸਹੀ ਗੱਲ, ਜ਼ਰੂਰੀ ਹੈ, ਸਾਰੀ ਦੁਨੀਆ ਬਣਾਈ ਜਾਂਦੀ ਹੈ।
ਤੇ ਹਾਂ ਸਹੀ ਹੈ ਜੀ, ਅਸੀਂ ਵੀ ਫਿਰ ਮੈਂ ਕਿਹਾ ਕੋਈ ਨਵੇਂ ਸਾਲ ਤੇ ਕੁਝ ਨਵਾਂ ਕਰੀਏ।
ਨਵੇਂ ਸਾਲ ਤੇ ਨਵੀਆਂ ਚੀਜ਼ਾਂ ਲੈ ਕੇ ਆ ਰਹੇ ਹਾਂ ਅਸੀਂ, ਤੇ ਬਾਕੀ ਸਾਡੀ ਇਕੱਠੀਆਂ video ਵੀ ਆ ਰਹੀਆਂ। ਤੇ ਬਾਕੀ ਜਿਹੜਾ ਬਾਈ ਗੱਗੂ ਦਾ ਚੈਨਲ ਹੈ ਉਹ ਗੱਗੂ malout ਦੇ ਨਾਂ ਤੇ ਹੈ, ਤੇ ਮੈਂ ਇਹਦੇ ਵਿੱਚ ਜਿਹੜੇ video ਦੀ ਆਪਣੀ ਚੱਲ ਰਹੀ ਹੈ ਥੱਲੇ ਡਿਸਕ੍ਰਿਪਸ਼ਨ 'ਤੇ ਲਿੰਕ ਪਾ ਦੂੰਗਾ, ਤੇ ਸਾਰਿਆਂ ਨੇ ਬਾਈ ਦੀ ਫੁੱਲ ਸਪੋਰਟ ਕਰਨੀ ਗੱਜ ਵੱਜ ਕੇ।
ਹਾਂ ਵੀਰੇ, ਤੇ ਹਾਂ ਵੱਧ ਤੋਂ ਵੱਧ ਸਪੋਰਟ ਕਰਿਓ ਬਾਈ। ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਹਾਡੇ ਹੌਸਲੇ ਹੀ ਆ ਵੀਰੇ।
ਹਾਂ, ਤੇ ਬਾਕੀ ਮਿਲਦੇ ਹਾਂ ਜਲਦੀ video 'ਚ।
ਛੇਤੀ ਮਿਲਦੇ ਆ ਜੀ ਆਪਾਂ ਮਿਲਾਂ।
ਹਾਂ, ਬਹੁਤ ਬਹੁਤ ਧੰਨਵਾਦ ਬਾਈ ਸਾਰਿਆਂ ਦਾ।
ਧੰਨਵਾਦ ਜੀ।
ਬੁਰਾ ਹਾਲ ਹੋਇਆ ਪਿਆ ਤੁਸੀਂ ਰੋਡ ਦਾ, ਇੱਥੇ ਇੰਨਾ ਜਾਮ ਲੱਗਦਾ ਗੱਲਾਂ ਹੀ ਛੱਡ ਦਿਓ, ਬਹੁਤ ਜ਼ਿਆਦਾ। ਤੇ ਬਾਕੀ ਬਹੁਤ ਸਮੇਂ ਬਾਅਦ ਆਪਾਂ ਆਏ ਹਾਂ malout, ਤੇ ਬਾਕੀ ਆਪਦਾ ਸ਼ਹਿਰ ਆਪਦਾ ਹੀ ਹੁੰਦਾ। ਵੇਖੋ ਕੀ ਹਾਲ ਹੋਇਆ ਪਿਆ, ਬੁਰਾ ਹਾਲ ਆ। ਅਸਲ ਕਹਾਣੀ ਪਤਾ ਕੀ ਹੈ, ਲੋਕ ਨਾ ਰੋਡ ਬਲੌਕ ਕਰਨ ਦੇ ਉੱਤੇ ਗੱਡੀਆਂ ਲਾ ਕੇ, ਜਿਵੇਂ ਸਾਈਡ ਤੇ ਵੀ ਖੜੀਆਂ ਜਨ ਖੜੀ ਹੈ ਜਿਵੇਂ, ਤਾਂ ਫਿਰ ਜਿਹੜੇ ਲੰਘਣ ਵਾਲੇ ਹੁਣ ਇੱਕ ਲੈਣਾ ਤੁਸੀਂ ਵੇਖ ਲਓ, ਉਹਨਾਂ ਨੂੰ ਦਿੱਕਤ ਆਉਂਦੀ ਹੈ। ਨਾਲ ਪਾਰਕਿੰਗ ਹੈਗੀ, ਪਤਾ ਨਹੀਂ ਕਿਉਂ ਨਹੀਂ ਲਾਉਂਦੇ ਇੱਥੇ, ਪਾਰਕਿੰਗ 'ਚ ਗੱਡੀ ਲਾਓ। ਤੇ ਬਾਕੀ ਸਾਰਿਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ, ਤੇ ਪਰਮਾਤਮਾ ਕਰਕੇ ਸਾਡੇ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਉਹ ਮੰਨ ਲੈਣ। ਸਰਕਾਰ ਨੂੰ ਬੇਨਤੀ ਹੈ, ਇੰਨੀ ਠੰਡ ਦੇ ਵਿੱਚ ਤੁਸੀਂ ਵੇਖ ਲਓ ਡੱਲੇਵਾਲ ਸਾਹਿਬ ਵੀ ਤੇ ਆਪਣੇ ਕਿਸਾਨ ਭਰਾ ਵੀ ਵਿਚਾਰੇ ਧਰਨਿਆਂ 'ਤੇ ਬੈਠੇ ਆ, ਤੇ ਤਾਂ ਕਰਕੇ ਸਰਕਾਰ ਨੂੰ ਇਸ ਚੀਜ਼ ਵੱਲ ਧਿਆਨ ਦੇਣਾ ਚਾਹੀਦਾ। ਆਹ ਪਾਰਕਿੰਗ ਆ ਵੇਖ ਲਓ ਕਿੱਡੀ ਖੁੱਲ੍ਹੀ ਡੁੱਲੀ ਹੈ। ਤੇ ਬਾਕੀ ਆਪਾਂ ਵੀ ਨਵੇਂ ਸਾਲ ਦੀਆਂ ਡੈਰਿੰਗ ਡੂਰਿੰਗਾਂ ਲੈ ਲਈਆਂ। ਫਿਲਹਾਲ ਹੁਣ ਉਡੀਕਦੇ ਆਪਣੇ ਦੋਸਤ ਨੂੰ ਤੇ ਫਿਰ ਨਿਕਲਦੇ ਆਂ ਪਿੰਡਾਂ ਨੂੰ, ਵਾਪਸੀ ਹੈ। ਪਰ ਥੋੜ੍ਹਾ ਜਿਹਾ ਕੰਮ malout ਸੀਗਾ ਜਿਹੜਾ ਕਰ ਲਿਆ। ਫਿਲਹਾਲ ਮੇਰਾ ਦੋਸਤ ਮੈਨੂੰ ਧਿਆਨ ਨਹੀਂ ਰਿਹਾ, ਲੱਭਦੇ ਆਂ ਕਿਉਂਕਿ ਰਸ਼ ਬਹੁਤ ਜ਼ਿਆਦਾ ਹੈ। ਬਾਕੀ ਹੁਣ ਜਿੰਨੀਆਂ ਵੀ ਇਲੈਕਟ੍ਰੋਨਿਕ ਦੀਆਂ ਦੁਕਾਨਾਂ ਜਾਂ ਹੋਰ ਆ, ਸਾਰੀਆਂ ਇੱਥੇ ਆ ਚੁੱਕੀਆਂ। ਆਹ ਦੇਖ ਲਓ ਦੂਰ ਦੂਰ ਤੱਕ ਗੱਡੀਆਂ ਹੀ ਗੱਡੀਆਂ। ਤੇ ਬਾਕੀ ਪਰਮਾਤਮਾ ਦੀ ਕਿਰਪਾ ਨਾਲ ਅੱਜ ਫਿਰ ਧੁੱਪ ਨਿਕਲ ਆਈ ਹੈ। ਸਾਡੇ ਬਜ਼ੁਰਗ ਵੀ ਬਾਹਰ ਹੁਣ ਆ ਜਾਣਗੇ, ਕਈ ਦਿਨਾਂ ਦੇ ਉਹ ਵੀ ਅੰਦਰ ਹੀ ਬੈਠੇ ਆ। ਤੇ ਬਜ਼ੁਰਗਾਂ ਨੂੰ ਠੰਡ ਵੀ ਜ਼ਿਆਦਾ ਲੱਗਦੀ ਹੈ ਤੇ ਗਰਮੀ ਵੀ ਜ਼ਿਆਦਾ ਲੱਗਦੀ ਹੈ। ਬਾਕੀ ਐਂ ਆਪਦੇ ਸ਼ਹਿਰ 'ਚ ਕੋਈ ਨਾ ਕੋਈ ਜਾਣ ਪਛਾਣ ਵਾਲਾ ਮਿਲ ਹੀ ਜਾਂਦਾ, ਪਰ ਮੇਰਾ ਯਾਰ ਦੋਸਤ ਨਹੀਂ ਮੈਨੂੰ ਸਿਆ ਰਿਹਾ, ਪਤਾ ਨਹੀਂ ਕਿੱਥੇ ਲੁਕਿਆ। ਆਹ ਗੱਡੀ ਕਿੱਡੀ ਵਿਚਾਲੇ ਖੜੀ ਹੈ ਯਾਰ, ਆਹ ਦੇਖੋ ਬੁਰਾ ਹਾਲ ਹੋਇਆ ਪਿਆ। ਤੇ ਸਾਹਮਣੇ ਆ ਗਈ ਚੁੱਗ ਦੀ ਦੁਕਾਨ। ਚੁੱਗ ਦਾ ਕੰਮ ਸੀ ਮੋਬਾਈਲਾਂ ਦਾ, ਜਦੋਂ ਨੋਕੀਆ ਦੇ ਫੋਨ ਹੁੰਦੇ ਸੀ। ਤੇ ਬਾਈ ਉਦੋਂ ਇਹਦੇ ਕੋਲ ਇਹ ਵਾਰੀ ਨਹੀਂ ਆਉਂਦੀ ਹੁੰਦੀ ਸੀ। BSNL ਦੇ ਸਿਮ ਹੁੰਦੇ ਸੀ ਤੇ BSNL ਦਾ ਨਾ ATM ਜਾਂ ਮਿਲਦਾ ਹੁੰਦਾ ਸੀਗਾ, ਉਹਦੇ ਵਿੱਚ ਸਿਮ ਹੁੰਦਾ ਸੀ। ਆਹ ਸੀ ਦੁਕਾਨ ਉਹ ਚੁੱਗ ਟੈਲੀਕਾਮ। ਮੇਰਾ ਦੋਸਤ ਮੈਨੂੰ ਫਿਰ ਨਹੀਂ ਸਿਆ ਰਿਹਾ, ਚਲੋ ਫੋਨ ਲਾਉਣੇ ਆ ਫਿਰ ਤੁਹਾਡੇ ਰੂਬਰੂ ਹੁੰਨੇ ਆ। ਲਓ ਜੀ ਕਰਤੀ ਵਾਪਸੀ ਪਿੰਡਾਂ ਨੂੰ, ਤੇ ਫਿਰ ਪਿੰਡ ਜਾ ਕੇ ਤੁਹਾਨੂੰ ਮਿਲਦੇ ਆ। ਤੇ ਬਾਕੀ ਬਾਈ ਦਾ ਜਿਹੜਾ ਚੈਨਲ ਸਬਸਕ੍ਰਾਈਬ ਕਰ ਲਿਓ, ਸਪੈਸ਼ਲ ਅੱਜ ਬਾਈ ਕੋਲ ਆਏ ਸੀ ਤੇ ਨਵਾਂ ਚੈਨਲ ਬਣਾਇਆ ਬਾਈ ਨੇ, ਤੇ ਨਵੀਆਂ ਨਵੀਆਂ ਤੁਹਾਨੂੰ video ਦਿਖਾਊਗਾ ਨਵੇਂ ਸਾਲ ਤੇ। ਤੇ ਕੱਲ੍ਹ ਨੂੰ ਹੈਗਾ ਜੀ ਨਵਾਂ ਸਾਲ, ਮਤਲਬ ਜਦੋਂ ਤੁਸੀਂ video ਦੇਖ ਰਹੇ ਹੋਵੋਗੇ ਉਦੋਂ ਨਵਾਂ ਸਾਲ ਹੋਊਗਾ। ਮੈਂ ਫਿਰ ਇੱਕ ਦਿਨ ਪਹਿਲਾਂ ਬਲੌਗ ਬਣਾ ਰਿਹਾ। ਬਾਕੀ ਆ ਜਾਂਦੀ ਨਾਰਥਨ, ਨਾਰਥਨ ਬੱਸ ਜਾਂਦੀ ਸੀ ਸਾਡੇ ਪਿੰਡੋਂ ਮਤਲਬ ਰਾਜਸਥਾਨ। 12 ਵਜੇ ਦਾ ਟਾਈਮ ਹੁੰਦਾ ਸੀ ਤੇ ਹਰੀਪੁਰੇ ਠੇਕੇ ਖੁੱਲ੍ਹੇ ਹੁੰਦੇ ਸੀ, ਤੇ ਬੜੀ ਉਹ ਡੱਟੀ ਜਾਂਦੀ ਹੁੰਦੀ ਸੀ ਮੇਰੇ ਨਾਨਕਿਆਂ ਵਿੱਚ ਦੀ।
ਤੇ ਲੋਕਾਂ ਨੂੰ ਬੇਸਬਰੀ ਨਾਲ ਇਸ ਬੱਸ ਦੀ ਉਡੀਕ ਹੁੰਦੀ ਸੀ। ਨਾਰਥ ਇਹ ਬਾਈ ਰਾਜਨ ਤੇ ਆਪਣੇ ਮਤਲਬ ਚੇਅਰਮੈਨ ਸਾਹਿਬ ਦੀਆਂ ਬੱਸਾਂ ਹੈ। ਇੱਕ ਆਹ ਆ ਗਈ ਨਾਰਥਨ। ਵੈਸੇ ਸਭ ਤੋਂ ਵੱਡੀ ਟਰਾਂਸਪੋਰਟ ਤਾਂ ਮੈਨੂੰ ਲੱਗਦਾ ਨਿਊ ਦੀਪੀ ਹੈ, ਤੇ ਬਾਕੀ ਵੇਖੋ ਕਿਸੇ ਹੋਰ ਪਾਸੇ ਹੋਰ ਚੱਲਦੀਆਂ ਹੁਣ ਤਾਂ। ਬਾਕੀ ਆ ਗਈ ਹਰਿਆਣਾ ਰੋਡਵੇਜ਼। ਅੱਛਾ, ਰੋਡਵੇਜ਼ ਹਰਿਆਣੇ ਦੀ ਵੀ ਤੁਸੀਂ ਵੇਖ ਲਈ, ਹਜੇ ਆਪਣੀਆਂ ਰੋਡਵੇਜ਼ ਬਹੁਤ ਚੰਗੀਆਂ ਹੈ ਥਾਈਲੈਂਡ ਦੇ ਮੁਕਾਬਲੇ। ਥਾਈਲੈਂਡ ਦੇ ਵਿੱਚ ਜਿਹੜੀ ਰੋਡਵੇਜ਼ ਸੀ ਨਾ ਬਾਈ, ਥੱਲੇ ਮਤਲਬ ਜਿਹੜਾ ਉਹਦੀ ਹੁੰਦੀ ਹੈ ਫਲੋਰ ਉਹਦਾ ਲੱਕੜ ਦਾ ਸੀ ਤੇ ਥੱਲੇ ਉਵੇਂ ਸੜਕ ਦਿਖੀ ਜਾਵੇ। ਸਸਤੀ ਬਹੁਤ ਜ਼ਿਆਦਾ, ਸੋਚ ਨਹੀਂ ਸਕਦੇ, ਸਸਤੀ ਇੰਨੀ ਜ਼ਿਆਦਾ ਸੀ। ਮਤਲਬ ਜੇ ਆਪਾਂ ਕਾਰ ਤੇ ਸਫ਼ਰ ਤੈਅ ਕਰਦੇ ਉਹੀ ਤਾਂ ਆਪਣੇ ਤੋਂ ਲੈ ਲੈਂਦੇ ਉਹ 1000 ਰੁਪਏ ਦੇ ਲਾਗੇ ਤਾਗੇ, ਤੇ ਮਤਲਬ ਚਾਰ ਜਣਾ ਲਾ ਲਓ ਜਾਂ ਭਾਵੇਂ ਇੱਕ ਜਣਾ ਕਰਾ ਲਓ ਤਾਂ ਇੰਨੀ ਲੈਣੇ ਉਹਨਾਂ ਨੇ। ਅੱਛਾ, ਬੱਸ ਤੇ ਇੱਕ ਜਣੇ ਦਾ ਲੱਗਦਾ ਸੀ ਸਿਰਫ 30 ਰੁਪਏ, ਤਾਂ ਕਰਕੇ ਇੰਨੀ ਮਹਿੰਗੀ ਪੈਂਦੀ ਹੈ। ਤਾਂ ਕਰਕੇ ਪਬਲਿਕ ਟਰਾਂਸਪੋਰਟ ਵਰਤੋ ਜੇ ਤੁਸੀਂ ਕਿਤੇ ਵੀ ਜਾਂਦੇ ਹੋ। ਵੈਸੇ ਬੈਂਕਾਕ ਦੇ ਵਿੱਚ ਤਾਂ ਮੈਟਰੋ ਸੀ ਤੇ ਪਤਾਇਆ ਦੇ ਵਿੱਚ ਇਹ ਚੀਜ਼ ਦੀ ਲੋੜ ਹੀ ਨਹੀਂ ਪੈਂਦੀ ਕਿ ਉੱਥੇ ਤਾਂ ਐਂ ਆ ਵੀ ਨੇੜੇ ਨੇੜੇ ਮਾਰਕੀਟ ਹੁੰਦੀ ਹੈ, 10 ਰੁਪਏ ਲੈਂਦਾ ਗਾ ਉੱਥੋਂ ਦੇ, india ਦੇ 22 ਰੁਪਏ ਮੰਨਦੇ ਆ ਉਹ, ਜਿੱਥੇ ਮਰਜ਼ੀ ਉਤਰ ਜਾਓ। ਸਭ ਤੋਂ ਘੈਂਟ ਹੈ, ਤੁਰ ਫਿਰ ਕੇ ਦੁਨੀਆ ਵੇਖੋ, ਤੁਰ ਫਿਰ ਕੇ ਦੇਖਣ ਵਾਲਾ ਸ਼ਹਿਰ ਹੈ। ਬਾਕੀ ਸਾਰੀ ਡਿਟੇਲ ਨਾਲ ਆਪਾਂ ਇਹ 'ਤੇ ਗੱਲਬਾਤ ਕਰਾਂਗੇ ਇੱਕ ਅੱਧੇ ਦਿਨ ਤਾਈਂ, ਤੇ ਤੁਹਾਨੂੰ ਪ੍ਰੋਪਰ ਦੱਸਾਂਗੇ ਕਿੰਨਾ ਖਰਚਾ ਆਉਂਦਾ, ਕੀ ਸਿਸਟਮ ਹੈ, ਤੇ ਬਾਕੀ ਕਿਸੇ ਨੇ ਵੀਜ਼ਾ ਲਵਾਉਣਾ ਉਹਦੇ ਬਾਰੇ ਦੱਸਾਂਗੇ। ਤੇ ਸਭ ਤੋਂ ਵੱਡੀ ਗੱਲ, ਅਮਰੀਕਾ ਦਾ ਵੀਜ਼ਾ ਵੈਸੇ ਹੁਣ ਲੱਗ ਰਹੇ ਆ, ਜੇ ਕਿਸੇ ਨੇ ਲਵਾਉਣੇ ਆ ਤਾਂ ਉਹਦਾ ਮੈਂ ਤੁਹਾਨੂੰ ਪ੍ਰੋਸੀਜਰ ਦੱਸੂੰਗਾ। ਸਿਰਫ $185 'ਚ ਤੁਹਾਡਾ ਵੀਜ਼ਾ ਲੱਗਣਾ ਹੈਗਾ, ਤੇ ਬਾਕੀ ਜਿਹੜਾ ਏਜੰਟ ਆ ਉਹਦੀ ਫੀਸ ਲਊਗਾ 10-15 ਹਜ਼ਾਰ ਰੁਪਏ ਲਊਗਾ, ਉਹ ਅਲੱਗ ਹੈ, ਉਹ ਆਪਣਾ ਬੰਦਾ ਹੈਗਾ, ਆਪਾਂ ਨੂੰ ਮਤਲਬ ਇੰਨੀ ਕੁ ਦਿੰਦੇ ਹੁੰਦੇ, ਉਹ ਤਾਂ ਲੈਣ ਨੂੰ ਤਾਂ ਬਥੇਰੇ ਲਈ ਜਾਂਦੇ ਲੋਕ। ਤੇ ਕਦੇ ਵੀ ਜਿਹੜਾ ਹੁੰਦਾ 18 ਲੱਖ ਰੁਪਈਆ, 20 ਲੱਖ ਰੁਪਈਆ, 22 ਲੱਖ ਰੁਪਈਆ, ਇਸ ਝਾਂਸੇ 'ਚ ਨਾ ਆਓ। ਕੈਨੇਡਾ ਦੀ ਵੀ ਕੋਈ ਬਾਹਲੀ ਫੀਸ ਨਹੀਂ, 12,000 ਮੈਨੂੰ ਲੱਗਦਾ ਕੋਈ 300 ਕੁਛ ਰੁਪਈਆ। ਤਾਂ ਕਰਕੇ ਏਜੰਟਾਂ ਤੋਂ ਮਤਲਬ ਜਿਹੜੇ ਚੰਗੇ ਏਜੰਟ ਹੈ ਉਹ ਤਾਂ ਹੈਗੇ ਹੈਗੇ ਆ, ਸਾਰੇ ਨਹੀਂ ਮਾੜੇ ਹੁੰਦੇ। ਜਿਹੜੇ ਕੁਛ ਕੁ ਮਾੜੇ ਹੁੰਦੇ ਆ ਉਹ ਫਿਰ ਆਖਦੇ ਹੁੰਦੇ ਨਾ ਵੀ ਸਾਰਿਆਂ ਨੂੰ ਬਦਨਾਮ ਕਰ ਦਿੰਦੇ ਆ, ਕਿਉਂਕਿ ਇੰਨਾ ਇੰਨਾ ਰੇਟ ਕਿਤੇ ਵੀ ਨਹੀਂਗਾ। ਤੁਹਾਨੂੰ ਸਾਰੀ ਕਹਾਣੀ ਦੱਸਾਂਗੇ ਸਪਾਂਸਰਸ਼ਿਪ ਬਾਰੇ ਵੀ, ਦੂਜੇ ਬਾਰੇ ਵੀ। ਚਲੋ ਹੁਣ ਪਿੰਡ ਪਹੁੰਚ ਕੇ ਮਿਲਦੇ। ਲਓ ਜੀ, ਤੜਕੇ ਤੜਕੇ ਦਾ ਸਮਾਂ ਤੇ ਕਿਸਾਨ ਵੀਰ ਪਹੁੰਚ ਚੁੱਕੇ ਨੇ। ਕੀ ਹਾਲ ਹੈ, ਤਕੜੇ ਹੋ? ਹੋਰ ਫਿਰ ਚਾਚਾ ਕੀ ਘਟਨਾ ਬਣ ਗਈ ਉਹ?
ਵਧੀਆ ਜੀ। ਉਹ ਯਾਰ ਜਵਾਕ ਪਾਣੀ 'ਚ ਡਿੱਗ ਪਿਆ ਸੀ।
ਐਂ ਕਿਵੇਂ?
ਖੇਡੀ ਜਾਂਦੇ ਸੀਗੇ।
ਹਾਂ,
ਵੈਸੇ ਹੀ ਬਸ ਉਹ ਪੈਰ ਤਿਲਕ ਗਿਆ, ਉਬਲਦਾ ਪਾਣੀ ਸੀਗਾ ਉਹਦੇ 'ਚ ਪੈ ਪਤੀਲੇ 'ਚ।
ਨਹੀਂ ਉਬਲਦਾ ਪਾਣੀ ਕਾਹ ਚ ਪਿਆ ਸੀ? ਉਹ ਪਤੀਲੇ ਦੇ ਉੱਤੇ ਉੱਤੇ ਡਿੱਗ ਪਿਆ ਪਤੀਲਾ,
ਹਾਂ, ਢੱਕਣ ਟੇਢਾ ਹੋ ਗਿਆ।
ਤੇ ਕਿਵੇਂ ਬਚਦਾ ਉਹ?
ਲੱਤ ਮੱਚ ਗਈ ਸੀ ਉਹਦੀ ਵਾਹਵਾ, ਹੁਣ ਤਾਂ ਵਾਹਵਾ ਐਡੇ ਐਡੇ ਟੋਕਰੇ ਹੋ ਗਏ।
ਓ ਹੋ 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 ਹੋ, ਨਹੀਂ ਨਹੀਂ, ਉਹ ਹੋਰ ਯਾਰ ਭਰਾਵਾ, ਇਹਨਾਂ ਦੇ ਤਾਂ ਨਾ ਬਾਈ ਜੀ ਸੱਚੀ ਵਿਚਾਰਿਆਂ ਦੇ ਪਤਾ ਨਹੀਂ ਕੀ ਕਰੋਪ ਹੈ, ਕੋਈ ਮੱਥਾ ਮੁੱਥਾ ਟੇਕੋ ਵੀ ਪਹਿਲਾਂ ਵਿਚਾਰਿਆਂ ਦੇ ਪਸ਼ੂ ਸੀ, ਉਹ ਵਿਚਾਰੇ ਐਵੇਂ ਦੁਨੀਆ ਨੂੰ ਪਿਆਰੇ ਹੋ ਗਏ।
ਹੋਰ
ਕਿੰਨੇ ਹੋਏ ਸੀ ਉਦੋਂ ਪਸ਼ੂ ਗਏ ਸੀ?
ਦੋ, ਇੱਕ ਮੱਝ ਸੀਗੀ, ਇੱਕ ਗਾਂ।
ਦੋ ਪਸ਼ੂ ਹਨਾ, ਤੇ ਮੱਝ ਤਾਂ ਬਿਮਾਰ ਰਹੀ ਵਾਹਵਾ ਚਿਰ, ਉਸ ਤੋਂ ਬਾਅਦ ਉਹ ਵੀ ਹਨਾ।
ਹਾਂ ਹਾਂ, ਉਹ ਵੀ ਮੁੱਕ ਗਈ ਸੀਗੀ ਤੇ ਗਾਂ ਪਹਿਲਾਂ ਹੀ
ਤੇ ਵਿਚਾਰਿਆਂ ਦੀ ਯਾਰ ਕੋਈ ਬਣਦੀ ਜਿਹੜਾ ਕਰ ਸਕਦਾ ਮਦਦ ਕਰਿਓ, ਗਰੀਬ ਬੰਦੇ ਆ। ਪਹਿਲਾਂ ਵੀ ਅਸੀਂ ਬਥੇਰਾ ਜ਼ੋਰ ਲਾਇਆ ਸੀ, ਤੇ ਸਾਰੇ ਆਪਦਾ ਪਾਓ ਯੋਗਦਾਨ। ਅੱਜ ਫਿਰ ਕੀ ਕਰ ਰਹੇ ਹੋ?
ਰੇਹ ਪਾਉਣੀ।
Very good.
ਹੋਰ ਨਹੀਂ ਨਹੀਂ ਬਈ, ਹੋਰ ਯਾਰ ਪੋਹ ਦਾ ਮਹੀਨਾ ਦੇਖ ਲਓ ਤੁਸੀਂ।
ਜਵਾਕ ਤਾਂ ਪਾਲਣੇ ਵੀ ਔਖੇ ਸੌਖੇ ਨੇ,
ਮੈਂ ਹਮੇਸ਼ਾ ਹੀ ਗੱਲ ਆਣਾ ਨਾ, ਖੇਤੀ ਕਰਨੀ ਬਹੁਤ ਔਖੀ ਹੈ।
ਬਹੁਤ ਔਖੀ ਹੈ,
ਹੈਂ, ਸੱਪਾਂ ਦੀਆਂ ਨਾ ਸਿਰੀਆਂ ਦੇ ਉੱਤੋਂ ਜਾਣਾ ਪੈਂਦਾ। ਚੱਲ ਹੁਣ ਤਾਂ ਚੱਲ ਜਿਵੇਂ ਚੱਲ ਕਣਕ ਦੀ ਗੱਲ ਅੱਡ ਹੈ, ਤੁਸੀਂ ਝੋਨੇ 'ਚ ਵੇਖ ਲਓ, ਬੰਦੇ ਦੇ ਇੱਥੋਂ ਤੇ ਲੱਕ ਲੱਕ ਤੱਕ ਝੋਨਾ ਜਾ ਵੜਦਾ ਤੇ ਵਿੱਚ ਜਦੋਂ ਬੰਦਾ ਸਪਰੇਅ ਕਰਦਾ ਯਾਰ ਢੋਲਕੀ ਚੱਕ ਕੇ, ਪਹਿਲੀ ਗੱਲ ਤਾਂ ਤੁਰਨੇ ਔਖਾ ਹੁੰਦਾ, ਪਾਣੀ ਲੱਗਿਆ ਹੁੰਦਾ।
ਬਹੁਤ ਬੁਰਾ ਹਾਲ।
ਦੂਜੀ ਗੱਲ ਜਾਨਵਰ ਦਾ ਨਹੀਂ ਭਰੋਸਾ ਬਈ ਕਦੋਂ ਕਿਹੜਾ ਬੈਠਾ ਹੋਵੇ। ਹੈਂ, 12 ਮਹੀਨੇ 30 ਦਿਨ ਠੰਡ ਹੋਵੇ, ਹਨੇਰੀ ਹੋਵੇ, ਤੂਫਾਨ ਹੋਵੇ, ਕਿਸਾਨ ਨੇ ਆਪਦਾ ਕੰਮ ਕਰਨਾ ਹੀ ਹੁੰਦਾ।
ਕਿਸੇ ਨੇ ਕੋਈ ਪ੍ਰਸ਼ਨ ਨਹੀਂ ਕਰਨਾ ਹੀ ਹੈ।
ਤੇ ਧੰਨ ਆ ਤੁਸੀਂ ਵੇਖ ਲਓ ਪੋਹ ਦੇ ਮਹੀਨੇ ਜਿਹੜੇ ਪਾਣੀ ਦੀਆਂ ਵਾਰੀਆਂ ਲਾਉਂਦੇ ਆ। ਇਹ ਗਲਤ ਗੱਲ ਹੈ? ਤੁਸੀਂ ਨੰਗੇ ਪੈਰੀ ਤੁਰ ਕੇ ਮਾੜਾ 1 ਕਿਲੋਮੀਟਰ ਤੁਰ ਲਓ, ਪੈਰ ਠਰ ਜਾਂਦੇ, ਤੇ ਇਹਨਾਂ ਨੇ ਹੁਣ ਵਾਹਨ 'ਚ ਵੜਨਾ ਵੇਖ ਲਓ ਤੁਸੀਂ।
ਸਹੀ ਗੱਲ ਹੈ ਜੀ।
ਤਾਂ ਹੀ ਤਾਂ ਆਖਦੇ ਹੁੰਦੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਤੇ ਸਾਰੇ ਕਿਸਾਨਾਂ ਨੇ ਜੁੜੇ ਹੋਏ ਆ, ਭਾਵੇਂ ਉਹ ਮਜ਼ਦੂਰ ਹੈ, ਭਾਵੇਂ ਵਪਾਰੀ ਵਰਗ ਹੈ, ਕੋਈ ਬੰਦਾ ਹੀ ਹੈ ਸਾਰੇ। ਤੇ ਫਿਰ ਵੀ ਆਪਾਂ ਨੂੰ ਕੀ ਨਾਮ ਮਿਲਦਾ ਤੁਹਾਡੇ ਸਾਹਮਣੇ ਆ। ਚਲੋ ਐਤਕੀ ਤਾਂ ਸਾਰਾ ਕੁਝ ਸ਼ਾਰਟੇਜ ਆ ਗਿਆ ਤੁਹਾਡੇ ਸਾਹਮਣੇ, ਨਾ ਤਾਂ ਡੀਏਪੀ ਮਿਲੀ ਨਾ ਯੂਰੀਆ, ਤੇ ਮਿਲਦੀ ਨਾਲ ਸਮਾਨ ਮੜ ਦਿੰਦੇ ਆ।
ਨਾ ਮਿਲਦਾ ਬਸ ਤੁਹਾਡੇ ਸਾਹਮਣੇ ਸਮਾਨ ਵੜ।
ਹੋਰ ਕੋਈ ਸੇਵਾ ਲੋੜ ਹੋਈ ਤਾਂ ਮੈਨੂੰ ਦੱਸ ਦਿਓ, ਘਰੇ ਹੀ ਆ ਮੈਂ। ਲਓ ਜੀ ਪਹੁੰਚ ਗਿਆ ਆਪਾਂ ਅੱਡੇ ਤੇ, ਸਾਡੇ ਪਿੰਡ ਦੇ ਨੌਜਵਾਨ।
ਹੰਸਾ ਜੀ, ਹੰਸਾ ਜੀ, ਵਾਹ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਵਾਹ ਜੀ ਵਾਹ। ਹੰਸਾ ਜੀ ਕੀ ਹਾਲ ਹੈ? ਸਤਿ ਸ੍ਰੀ ਅਕਾਲ। ਹੋ ਠੀਕ ਹੈ?
ਹਾਂ ਵਧੀਆ ਜੀ, ਵਧੀਆ, ਕਿਰਪਾ।
ਕੰਮ ਕਾਰ ਸੈੱਟ ਹੈ?
ਹਾਂ ਵਧੀਆ ਵਧੀਆ।
ਬਚਿਆ ਠੰਡ ਤੋਂ?
ਹਾਂ ਹਾਂ, ਆਂਡੇ ਬਣਾਉਂਦੇ ਆ, ਪਕੌੜੇ ਬਣਾਉਂਦੇ ਆ, ਪੰਜੇ ਬਣਾਉਂਦੇ ਆ, ਸਾਰਾ ਕੁਝ ਚੱਲਦਾ ਜੀ ਆਪਣੇ।
ਚਲੋ ਚੰਗੀ ਗੱਲ ਹੈ। ਹਾਂਜੀ ਚਲੋ ਵਧੀਆ ਗੱਲ ਹੈ, ਵਧੀਆ ਗੱਲ। ਇੱਧਰ ਹੰਸਾ ਜੀ ਲੱਗੇ ਪਏ ਨੇ ਤੇ ਇੱਧਰ ਆਪਣਾ ਯਾਰ ਗੇਲਾ। ਗੇਲਾ ਜੀ ਕੀ ਹਾਲ ਨੇ?
ਵਧੀਆ ਬਾਈ ਵਧੀਆ, ਬਿਲਕੁਲ ਜਮਾਂ ਨਜ਼ਾਰਾ ਹੀ।
ਅਮਨ ਸ਼ਾਂਤੀ ਹੈ ਹੁਣ? ਦੋਨੇ ਗਵਾਂਢੀਆਂ 'ਚ ਵਾਪਸ ਲੜਾਈ ਤਾਂ ਨਹੀਂ ਹੋਈ?
ਨਾ ਨਾ, ਲੜਾਈ ਕਾਹਦੇ ਵਾਸਤੇ ਹੋਣੀ?
ਅੱਛਾ, ਜਮਾ ਪੂਰੇ ਵਧੀਆ ਕੰਮ ਹੈ।
ਵਧੀਆ ਜਮਾਂ। ਹਾਂ ਓਕੇ।
ਚੱਲ ਚੰਗੀ ਗੱਲ ਹੈ।
ਬਣਾਉਂਦੇ ਆ ਮਿਰਚਾਂ ਮੁਰਚਾਂ ਹੁਣ ਕੱਢਦੇ ਆ ਟਿੱਕੀਆਂ ਟੁੱਕੀਆਂ ਵਧੀਆ।
ਬਣਾ ਰਹੇ ਹੋ ਮਿਰਚਾਂ?
ਹਾਂ, ਇਹ ਟਿੱਕੀ ਆ ਗੋਭੀ ਬਣਾਵਾਂਗੇ, ਇਹ ਵਧੀਆ ਸਾਫ ਸੁੰਦਰ ਗੋਭੀ ਹੈ ਨਜ਼ਾਰੇਦਾਰ।
ਵਾਹ ਜੀ ਵਾਹ, ਠੀਕ ਹੈ ਠੀਕ ਹੈ। ਵਾਹ ਜੀ ਵਾਹ, ਬੜੀ ਚਿੱਟੀ ਗੋਭੀ ਹੈ,
ਇਹ ਆਪਾਂ ਹੁਣ ਬਣਾਵਾਂਗੇ ਗੋਭੀ ਵਾਲੇ ਪਕੌੜੇ।
ਚੰਗੀ ਗੱਲ ਹੈ।
ਪੀ ਸਾਹਿਬ ਨੂੰ ਮਿਲੋ ਜੀ ਆਪਣੇ।
ਹੋਰ ਠੀਕ ਹੋ ਜੀ? ਚਲੋ ਅੱਜ ਧੁੱਪ ਨਿਕਲੀ ਆਈ ਕਿ ਨਹੀਂ? ਧੁੱਪ ਨਿਕਲੇ ਨਾ ਥੋੜਾ ਦਿਨ ਵਧੀਆ ਲੱਗਦਾ। ਜਸਕਰਨ ਸਿੰਘ ਵੀ ਪਹੁੰਚ ਚੁੱਕੇ ਨੇ। ਜਸਕਰਨ ਸਿੰਘ ਜੀ ਕੀ ਹਾਲ ਨੇ?
ਬਹੁਤ ਵਧੀਆ ਜੀ, ਆਪਣੇ ਸੁਣਾਓ।
ਬਹੁਤ ਵਧੀਆ ਜੀ। ਜਿਹੜੇ ਮੇਰੇ ਪਿੰਡ ਵਾਲੇ ਆ, ਉਹਨਾਂ ਨੂੰ ਇੱਕ ਵਾਰੀ ਬੇਨਤੀ ਕਰਦਾ ਵੀ ਇੱਕ ਵਾਰੀ ਜਿਹੜਾ ਬਾਈ ਬਣਾਉਂਦਾ ਨਾ ਆਹ ਤੇਰਾ ਕੁਲਚਾ ਹੀ ਵਧੀਆ ਬਣਾਉਂਦਾ, ਬਰਗਰ ਵੀ ਖਾ ਕੇ ਵੇਖਿਓ। ਜਿਹੜੇ ਬਰਗਰ ਕਿਸ ਟਾਈਮ ਬਠਿੰਡੇ ਖਾਣ ਜਾਂਦੇ ਹੁੰਦੇ ਸੀ, ਅੱਜ ਪਿੰਡ ਬਣਾਉਂਦਾ ਬਾਈ, ਉਵੇਂ ਕਰੀਮ ਸ਼ਰੀਮ ਪਾ ਕੇ ਵਧੀਆ ਸ਼ੌਂਕ ਨਾਲ, ਕਿ ਨਹੀਂ? ਹੋਰ ਬਾਬਾ, ਵਾਹਵਾ ਠੰਡ ਬਣਾਈ ਜਾਂਦਾ ਅੱਜ, ਠੰਡ ਵਾਹ ਬਣਾਈ ਜਾਂਦਾ ਅੱਜ ਤਾਂ ਧੁੱਪ ਨਿਕਲੀ ਆਈ।
ਠੀਕ ਵਧੀਆ। ਹੈਂ? ਤੇ ਹੋਰ ਯਾਰ ਠੰਡ ਲੱਗਦੀ ਹੈ ਯਾਰ, ਬੁੜਿਆਂ ਨੂੰ ਲੱਗਦੀ ਹੈ ਠੰਡ।
ਹਾਂ, ਅੱਜ ਤਾਂ ਬਹੁਤ ਨਵਾਂ ਨਿਕਲਿਆ ਨਾ।
ਹੂੰ,
ਹੋਰ ਵਧੀਆ, ਚੜ੍ਹਦੀ ਕਲਾ।
ਵਧੀਆ। ਤੇ ਆਪਾਂ ਉਹਦੇ ਵਾਲੀ ਬਣਾਉਣੀ ਸੀਗੀ ਮੂਵੀ, ਉਹ ਮੰਤਰੀ ਤੋਂ ਉਹ ਲਿਆ ਕੇ ਦੇ ਚੀਜ਼ ਉਹ।
ਕਿਹੜੀ? ਓਹੋ ਹਾਂ, ਹੁਣ ਕੱਲ੍ਹ ਨੂੰ ਲਿਆ ਕੇ ਦਊਂਗਾ, ਕੱਲ੍ਹ ਨੂੰ ਉਹ ਤਾਂ ਬਣਾਉਣੇ ਆ ਵਧੀਆ ਵੀਡੀਓ, ਨਾਲੇ ਸੁਣਦੇ ਆ ਤਾਂ ਪੁਰਾਣੀਆਂ ਗੱਲਾਂ ਬਾਬੇ ਮੰਤਰੀ ਤੋਂ, ਹਨਾ?
ਹਾਂ, ਫਿਰ ਇੱਥੇ ਪੂਰੀ ਵੀਡੀਓ ਬਣਾਵਾਂਗੇ ਆਪਾਂ।
ਕੱਲ੍ਹ ਹਾਂ, ਕੱਲ੍ਹ ਨੂੰ ਪੱਕਾ ਲੈ, ਕੱਲ੍ਹ ਨੂੰ ਬਸ ਵਾਹਿਗੁਰੂ ਮੇਰੇ ਘਰੇ ਧੁੱਪ ਨਿਕਲਿਆ ਵੇ ਤੇ ਫਿਰ ਬੰਦੇ ਬਾਹਰ ਬੂਰ ਆ ਜਾਣਗੇ ਆਪਣੇ, ਫਿਰ ਬਣਾਉਣੇ ਆ।
ਹੋਰ ਠੀਕ ਠਾਕ ਆ?
ਹਾਂ ਵਧੀਆ ਬਾਈ, ਤਕੜੀ ਸਿਹਤ।
ਠੀਕ।
ਹਰਮਨ
ਹਰਮਨ ਯਾਰ ਉਹਦਾ ਮਾਮਾ ਢਿੱਲਾ।
ਲੁਧਿਆਣੇ।
ਲੁਧਿਆਣੇ ਆ। ਕੀ ਹੋ ਗਿਆ?
ਉਹਦਾ ਲੀਵਰ ਚ ਨੁਕਸ ਪੈ ਗਿਆ।
ਚਲੋ ਪਰਮਾਤਮਾ ਮਿਹਰ ਕਰੇ। ਹੋਰ ਵਧੀਆ? ਤੇ ਆਪਣੇ ਨਗਰ ਕੀਰਤਨ ਕਦੋਂ ਆ, ਪਤਾ ਕੁਛ?
ਹਾਂ, ਠੀਕ। ਪਤਾ ਨਹੀਂ ਆਦੇ 5-6 ਨੂੰ ਆ ਕਿ ਜਨਵਰੀ ਨੂੰ,
5-6 ਤੋਂ ਪੀਟੀ ਵਾਲੇ 3 ਦਾ। ਠੀਕ ਆ ਬਾਈ,
ਕੋਈ 13 ਨੂੰ ਆਖੀ ਜਾਂਦਾ।
ਚੱਲ ਲੱਗ ਜੂ ਪਤਾ ਇੱਕ ਅੱਧੇ ਦਿਨ ਤਾਈਂ। ਇਹ ਆ ਸਾਡੇ ਪਿੰਡ ਦਾ ਮਿਹਨਤੀ ਨੌਜਵਾਨ ਹਰਵਿੰਦਰ ਸਿੰਘ ਹਰਮਨ, ਮੇਰਾ ਕਲਾਸਮੇਟ ਵੀ ਰਿਹਾ ਤੇ ਇਹ ਆਲ ਰਾਊਂਡਰ ਬੰਦਾ ਮਸ਼ੀਨਰੀ ਦਾ। ਤੁਹਾਨੂੰ ਕੋਈ ਵੀ ਕੰਮ ਆ, ਜੇਸੀਬੀ ਤੋਂ ਲੈ ਕੇ ਭਰਤ ਤੋਂ ਲੈ ਕੇ ਕੱਲੀ ਕੱਲੀ ਚੀਜ਼ ਬਾਈ ਕੋਲ ਹੁੰਦੀ ਹੈ, ਲੋਡਰ ਲੂਡਰ ਸਭ ਕੁਝ ਹੁੰਦਾ। ਹੁਣ ਵੀ ਇੱਥੇ ਆ ਸੇਵਾ ਨਿਭਾ ਰਿਹਾ। ਹੋਰ ਹਰਮਨ ਜੀ ਵਧੀਆ, ਚੜ੍ਹਦੀ ਕਲਾ।
ਹਾਂ, ਠੀਕ ਆ ਬਈ।
ਮਾੜਾ ਮੋਬਾਈਲ ਨੰਬਰ ਦੱਸ ਦਿਓ ਆਪਦਾ।
9786060696।
ਤੇ ਬਾਕੀ ਕਿਸੇ ਨੇ ਟਿੱਬਾ ਟੁੱਬਾ ਚਕਾਉਣਾ ਹੋਵੇ, ਕਿਤੇ ਹੀ ਹੋਵੇ, ਭਾਵੇਂ ਆਪਣੇ ਜ਼ਿਲ੍ਹੇ 'ਚ ਭਾਵੇਂ ਬਾਹਰ ਆ, ਹਰੇਕ ਥਾਂ ਕੰਮ ਕਰਦੇ ਆ ਇਹ ਤੇ ਬੜੇ ਮਿਹਨਤੀ ਪਿਓ ਪੁੱਤ ਹੈ। ਬਹੁਤ ਬਹੁਤ ਧੰਨਵਾਦ ਹਰਮਨ ਜੀ।
ਠੀਕ ਹੈ ਜੀ।